ਸਰੀਰਕ ਤੰਦਰੁਸਤੀ ਲਈ 13 ਨਿਯਮ। ਨੰਬਰ 1, ਆਮ ਰੂਟੀਨ ਵਿੱਚ ਸਵੇਰੇ 8 ਵਜੇ ਤੋਂ ਪਹਿਲਾਂ ਅਤੇ ਸ਼ਾਮ ਨੂੰ 6 ਵਜੇ ਤੋਂ ਬਾਅਦ ਕੁਝ ਨਾ ਖਾਓ। ਨੰਬਰ 2, ਫਲ ਖਾਣੇ ਹੋਣ ਤਾਂ ਜਿੰਨੇ ਕਿਲੋ ਤੁਹਾਡੇ ਸਰੀਰ ਦਾ ਭਾਰ ਹੈ ਉਸ ਨਾਲੋਂ ਇੱਕ ਜ਼ੀਰੋ ਲਾ ਕੇ ਉਨੇ ਗ੍ਰਾਮ ਦੁਪਹਿਰ ਤੋਂ ਪਹਿਲਾਂ ਫਲ ਖਾਣ ਦੀ ਆਦਤ ਪਾਓ। ਫਲ ਰੁੱਤ ਅਨੁਸਾਰ ਖਾਓ। ਸਟੋਰ ਕੀਤੇ ਹੋਏ ਮਹਿੰਗੇ ਫਲ ਬਿਨਾਂ ਰੁੱਤ ਦੇ ਖਾਣ ਨਾਲ ਨੁਕਸਾਨ ਵੀ ਹੋ ਸਕਦਾ। ਨੰਬਰ 3, ਇਸੇ ਤਰ੍ਹਾਂ ਖਾਣਾ ਖਾਣ ਤੋਂ ਪਹਿਲਾਂ ਜਿੰਨਾ ਤੁਹਾਡਾ ਭਾਰ ਹੈ, ਯਾਨੀ ਜੇ ਤੁਹਾਡਾ ਭਾਰ 60 ਕਿਲੋ ਹੈ ਤਾਂ ਲਗਭਗ 300 ਗ੍ਰਾਮ ਮਿਕਸ ਸਲਾਦ ਖਾਓ। ਪੱਕਿਆ ਖਾਣਾ ਖਾਣ ਦੌਰਾਨ ਸਲਾਦ ਨਾ ਖਾਓ। ਨੰਬਰ 4, ਖਾਣਾ ਭੁੱਖ ਲੱਗਣ ਦਾ 70% ਖਾਓ, ਯਾਨੀ ਜੇ 4 ਰੋਟੀਆਂ ਦੀ ਭੁੱਖ ਹੈ ਤਾਂ 3 ਹੀ ਖਾਓ। ਨੰਬਰ 5, ਮਾੜੇ ਤੇਲਾਂ ਤੋਂ ਬਣੀਆਂ ਚੀਜ਼ਾਂ ਨਾ ਵਰਤੋ। ਨੰਬਰ 6, ਸਬਜ਼ੀਆਂ, ਫਲ, ਅਨਾਜ ਜਿੰਨਾ ਹੋ ਸਕਦਾ ਬਿਨਾਂ ਕੈਮੀਕਲ ਸਪਰੇਆਂ ਆਦਿ ਤੋਂ ਤਿਆਰ ਹੋਇਆ ਹੀ ਵਰਤੋ। ਨੰਬਰ 7, ਕੋਸ਼ਿਸ਼ ਕਰੋ ਕਿ ਪਾਣੀ ਪੀਣ ਦਾ ਸਮਾਂ ਖਾਣਾ ਖਾਣ ਤੋਂ ਲਗਭਗ ਅੱਧੇ ਘੰਟੇ ਦਾ ਫਾਸਲਾ ਰੱਖੇ। ਨੰਬਰ 8, ਹਮੇਸ਼ਾ ਤਾਜ਼ੇ ਪਾਣੀ ਨਾਲ ਨਹਾਓ। ਨੰਬਰ 9, ਕੋਈ ਵਿਸ਼ੇਸ਼ ਕਸਰਤ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਹਰ ਰੋਜ਼ 5 ਕੁ ਕਿਲੋਮੀਟਰ ਕਿਸੇ ਵੀ ਰੂਪ ਵਿੱਚ ਪੈਦਲ ਤੁਰਨ ਦੀ ਆਦਤ ਬਣਾਓ। ਨੰਬਰ 10, ਇੱਕ ਦਿਨ ਵਿੱਚ 8 ਤੋਂ 10 ਘੰਟੇ ਦੀ ਨੀਂਦ ਅਤੀ ਜ਼ਰੂਰੀ ਹੈ। ਨੰਬਰ 11, ਜਿੰਨਾ ਵੀ ਹੋ ਸਕੇ ਖੁੱਲ੍ਹੇ ਅਸਮਾਨ ਹੇਠ ਰੁੱਖਾਂ ਦੇ ਆਲੇ ਦੁਆਲੇ ਕੁਦਰਤੀ ਲੰਬੇ ਸਾਹ ਲਵੋ। ਨੰਬਰ 12, ਆਪਣੇ ਜੀਵਨ ਵਿੱਚ 10 ਰੁੱਖ ਜ਼ਰੂਰ ਲਗਾਓ, ਜਿਸ ਦੇ ਬਦਲੇ ਕੁਦਰਤ ਅਸੀਸ ਦੇਵੇਗੀ। ਨੰਬਰ 13, ਆਪਣੀ ਕਮਾਈ ਦਾ ਦਸਵੰਧ ਹਰ ਹਾਲ ਵਿੱਚ ਲੋੜਵੰਦਾਂ ਦੀ ਸਹਾਇਤਾ ਅਤੇ ਗੁਰੂ ਘਰਾਂ ਦੇ ਪ੍ਰਬੰਧ ਲਈ ਹੀ ਵਰਤੋ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਹੈ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।